ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਕੁਝ ਕੁ ਉਹ ਲੋਕ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ। ਮੈਂ ਗੱਲ ਅੱਜ ਕਰਨੀ ਹੈ, ਜਿਹੜੇ ਲੋਕ ਇਹ ਨਾਅਰਾ ਲਾਉਂਦੇ ਨੇ ਕਿ ਭਈਏ ਭਜਾਓ, ਪੰਜਾਬ ਬਚਾਓ। ਮੈਂ ਇਹ ਵੀਡੀਓ ਤਕਰੀਬਨ ਤਕਰੀਬਨ ਕਲੀਅਰ ਕਰਕੇ ਪਾਈ ਸੀ ਕਿ ਜਿਹੜੇ ਵੀ ਭਈਏ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਆਉਂਦੇ ਆ, ਉਹਨਾਂ ਦਾ ਆਧਾਰ ਕਾਰਡ, ਵੋਟਰ ਕਾਰਡ ਨਾ ਬਣਾਇਆ ਜਾਵੇ ਔਰ ਸਰਕਾਰ ਵੱਲੋਂ ਇੱਕ ਕਾਨੂੰਨ ਬਣਾਇਆ ਜਾਵੇ ਕਿ ਉਹ ਪੰਜਾਬ ਦੇ ਵਿੱਚ ਕੋਈ ਪ੍ਰਾਪਰਟੀ ਨਾ ਖਰੀਦ ਸਕਣ। ਉਹ ਕੰਮ ਲਈ ਆਉਂਦੇ ਨੇ, ਕੰਮ ਤੱਕ ਉਹਨਾਂ ਨੂੰ ਸੀਮਿਤ ਰੱਖਿਆ ਜਾਵੇ। ਜਦੋਂ ਹੁਸ਼ਿਆਰਪੁਰ ਦੇ ਵਿੱਚ ਉਸ ਛੋਟੇ ਜਿਹੇ ਬੱਚੇ ਹਰਵੀਰ ਦਾ ਇੱਕ ਪ੍ਰਵਾਸੀ ਭਈਏ ਵੱਲੋਂ ਕਤਲ ਕੀਤਾ ਜਾਂਦਾ ਹੈ, ਇਹ ਮੁੱਦਾ ਇੰਨਾ ਕੁ ਭਖਿਆ ਹੋਇਆ ਹੈ, ਪੰਜਾਬ ਦੇ ਪਿੰਡਾਂ ਵਿੱਚ ਮਤੇ ਪਾਏ ਜਾ ਰਹੇ ਨੇ ਕਿ ਭਈਆਂ ਨੂੰ, ਪ੍ਰਵਾਸੀ ਮਜ਼ਦੂਰਾਂ ਨੂੰ ਪੰਜਾਬ ਵਿੱਚੋਂ ਭਜਾ ਦਿਓ, ਪਿੰਡਾਂ ਦੇ ਪਿੰਡ ਜਿੱਥੇ ਭਈਏ ਵਸਦੇ ਨੇ ਉਹ ਖਾਲੀ ਕਰਵਾਏ ਜਾਣ। ਬਹੁਤ ਵੱਡੇ ਕਹਿ ਲਈਏ ਇਹ ਮੁੱਦੇ ਦੇ ਮੁਤਾਬਕ ਹਰੇਕ ਜਰਨਲਿਸਟ ਬੰਦੇ ਨੇ ਚੈਨਲ ਤੇ, ਸੋਸ਼ਲ ਮੀਡੀਆ ਤੇ ਗੱਲ ਕੀਤੀ ਹੈ। ਤੇ ਜਦੋਂ ਮੈਂ ਸ਼ਰੇਆਮ ਇਹ ਗੱਲ ਕਹਿਤੀ ਕਿ ਇਹਨਾਂ ਨੂੰ ਕੁੱਟ ਮਾਰ ਕੇ ਤੁਸੀਂ ਭਜਾ ਦਿਓ, ਉਦੋਂ ਮੈਂ ਕਿਉਂ ਕਿਹਾ? ਕਿਉਂਕਿ ਉਹ ਬੱਚੇ ਦਾ ਜਿਹੜਾ ਦੁੱਖ ਸੀ ਉਹ ਦੇਖਿਆ ਨਹੀਂ ਜਾਂਦਾ। ਉਹ ਪਰਿਵਾਰ ਨੂੰ ਪੁੱਛ ਕੇ ਦੇਖੋ ਕਿੱਦਾਂ ਉਹ ਛੋਟੀ ਜਿਹੀ ਬੱਚੀ ਆਪਣੇ ਭਰਾ ਲਈ ਤਰਸਦੀ ਹੈ ਔਰ ਕਹਿੰਦੀ ਹੈ ਕਿ ਜਿੱਦਾਂ ਮੇਰੇ ਭਰਾ ਨੂੰ ਮਾਰਿਆ, ਉੱਦਾਂ ਉਹਨੂੰ ਵੀ ਮੌਤ ਦੀ ਸਜ਼ਾ ਦਿੱਤੀ ਜਾਵੇ। ਇਹ ਸਭ ਲਈ ਇੱਕ ਦੁਖਦਾਈ ਖਬਰ ਸੀ, ਸਭ ਨੇ ਅਫਸੋਸ ਕੀਤਾ, ਮਨਾਇਆ। ਪਰ ਜਦੋਂ ਪੰਜਾਬ ਦੇ ਵਿੱਚ ਹਲਚਲ ਹੋਈ, ਉਦੋਂ ਸਾਨੂੰ ਥੋੜ੍ਹਾ ਜਿਹਾ ਇਹ ਗੱਲ ਧਿਆਨ ਵਿੱਚ ਰੱਖਣੀ ਜ਼ਰੂਰੀ ਹੈ। ਕੁਝ ਕਿਸਾਨ ਜਥੇਬੰਦੀਆਂ ਵੱਲੋਂ ਟਿੱਪਣੀਆਂ ਆਈਆਂ। ਉਹ ਕਹਿੰਦੇ ਜਿਹੜੇ ਮਜ਼ਦੂਰ ਨੇ ਪ੍ਰਵਾਸੀ, ਉਹਨਾਂ ਦੀ ਖੇਤੀ ਦੇ ਨਾਲ ਬਹੁਤ ਵੱਡੀ ਸਾਂਝ ਹੈ। ਵਾਕਈ ਇਹ ਗੱਲ ਕਿਤੇ ਨਾ ਕਿਤੇ ਸਾਨੂੰ ਧਿਆਨ ਵਿੱਚ ਰੱਖਣੀ ਪਊ। ਜਦੋਂ ਕਣਕ ਵੱਢਣੀ ਹੈ, ਉਦੋਂ ਵੀ ਮੂਹਰੇ ਭਈਆਂ ਦੀ ਲੋੜ ਪੈਣੀ ਹੈ, ਪ੍ਰਵਾਸੀ ਮਜ਼ਦੂਰਾਂ ਦੀ ਲੋੜ ਪੈਣੀ ਹੈ। ਔਰ ਮੂਹਰੇ ਝੋਨਾ ਵੱਢਣਾ ਹੈ, ਉਦੋਂ ਵੀ ਲੋੜ ਪੈਣੀ ਹੈ, ਝੋਨਾ ਲਾਉਣਾ ਹੈ, ਉਦੋਂ ਵੀ ਲੋੜ ਪੈਣੀ ਹੈ। ਪਰ ਕੁਝ ਲੋਕ ਉਹ ਨੇ ਜਿਹੜੇ ਤਮਾਸ਼ਬੀਨ, ਜਿਹੜੇ ਕੁਝ ਧਾਰਮਿਕ ਸੰਸਥਾ ਵਾਲੇ ਜਾਂ ਜਿਹੜੇ ਧਾਰਮਿਕ ਗੁੰਡੇ ਨੇ, ਉਹਨਾਂ ਨੇ ਕੁੱਟ ਮਾਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਬਠਿੰਡਾ ਪੁਲਿਸ ਵੱਲੋਂ ਦੋ ਤਿੰਨ ਇਹੋ ਜਿਹੇ ਸ਼ਖਸਾਂ ਤੇ ਕਾਰਵਾਈ ਕੀਤੀ ਕਿ ਤੁਸੀਂ ਇੱਦਾਂ ਨਹੀਂ ਕਰ ਸਕਦੇ, ਆਜ਼ਾਦ ਭਾਰਤ ਵਿੱਚ ਸਭ ਨੂੰ ਇੱਥੇ ਰਹਿਣ ਦਾ, ਜੀਣ ਦਾ, ਕੰਮ ਕਰਨ ਦਾ ਹੱਕ ਹੈ। ਕੁਝ ਲੋਕ ਉਹ ਨੇ ਜਿਨ੍ਹਾਂ ਨੇ 100% ਇਹ ਮਨ ਬਣਾ ਲਿਆ ਕਿ ਪੰਜਾਬ ਦੇ ਵਿੱਚ ਕੋਈ ਵੀ ਭਈਆ, ਕੋਈ ਵੀ ਪ੍ਰਵਾਸੀ ਨਾ ਰਵੇ, ਇਹ ਸਾਡੀਆਂ ਇੱਜ਼ਤਾਂ ਨੂੰ ਪੈਂਦੇ ਨੇ ਔਰ ਸਾਡੀਆਂ ਔਰਤਾਂ ਦੇ ਨਾਲ ਬਦਸਲੂਕੀ ਕਰਦੇ ਨੇ, ਚੋਰੀਆਂ, ਠੱਗੀਆਂ ਜਾਂ ਕਤਲ ਕਰਕੇ ਭੱਜ ਜਾਂਦੇ ਨੇ। ਕੁਝ ਹੱਦ ਤੱਕ ਇਹ ਗੱਲਾਂ ਸਹੀ ਨੇ, ਪਰ ਜਦੋਂ ਮੈਂ ਇਹ ਪੂਰੀ ਕਲੀਅਰ ਕਰਕੇ ਵੀਡੀਓ ਪਾਈ ਕਿ ਭਈਆਂ ਨੂੰ ਪੰਜਾਬ ਵਿੱਚ ਰਹਿਣ ਨਹੀਂ ਦੇਣਾ ਚਾਹੀਦਾ, ਤਾਂ ਉਦੋਂ ਜਿਹੜੇ ਸਾਡੇ ਪੰਜਾਬੀ ਨੇ ਨਾ, ਉਹ ਕਿਹੜੀਆਂ-ਕਿਹੜੀਆਂ ਸਟੇਟਾਂ ਵਿੱਚ ਬੈਠੇ ਨੇ, ਖਾਸ ਕਰਕੇ ਯੂਪੀ, ਮਹਾਰਾਸ਼ਟਰ, ਉੱਤਰਾਖੰਡ, ਬੰਬੇ ਦੇ ਵਿੱਚ ਬੈਠੇ ਆ ਜਾਂ ਗੁਜਰਾਤ ਵਿੱਚ ਬੈਠੇ ਆ, ਦਿੱਲੀ ਵਿੱਚ ਬੈਠੇ ਆ, ਨੋਇਡਾ ਵਿੱਚ ਬੈਠੇ ਆ, ਇਹਨਾਂ ਦਾ ਕਾਰੋਬਾਰ ਹੈ। ਉਹ ਕਹਿੰਦੇ ਜਦੋਂ ਵੀ ਤੁਸੀਂ ਇਹ ਕਦਮ ਚੁੱਕਿਆ ਵੀ ਭਈਆਂ ਨੂੰ ਪੰਜਾਬ ਵਿੱਚੋਂ ਭਜਾ ਦਿਓ, ਸਾਡੇ ਤੇ ਕਹਿੰਦੇ ਐਕਸ਼ਨ ਹੋਣਾ ਸ਼ੁਰੂ ਹੋ ਗਿਆ। ਇਹ ਵਾਕਈ ਗੱਲ ਸਹੀ ਹੈ। ਸਾਨੂੰ ਆਪਣਿਆਂ ਬਾਰੇ ਵੀ ਸੋਚਣਾ ਬਣਦਾ। ਹੁਣ ਮੈਂ ਜਿਹੜੀ ਅੱਜ ਗੱਲ ਕਰਨ ਲੱਗਾ, ਮੇਰਾ ਕਦੇ ਵੀ ਇਹ ਮਕਸਦ ਨਹੀਂ ਹੁੰਦਾ ਵੀ ਇੱਕ ਤਰਫਾ ਖੜ੍ਹ ਕੇ ਆਪਾਂ ਗੱਲ ਕਰ ਦਈਏ, ਬਿਲਕੁਲ ਨਹੀਂ। ਅੱਜ ਮੈਂ ਜਿਹੜੀ ਗੱਲ ਕਰਨ ਲੱਗਾ, ਇਹਨੂੰ ਕਈਆਂ ਨੇ ਕਹਿਣਾ ਹੁਣ ਗਿਆਨੀ ਵੀ ਯੂ ਟਰਨ ਮਾਰ ਗਿਆ। ਨਾ ਨਾ ਨਾ, ਇੱਦਾਂ ਕੋਈ ਗੱਲ ਨਹੀਂ। ਮੈਂ ਜਿੱਥੇ ਵੀ ਖੜ੍ਹਾ, ਉਸ ਸਟੈਂਡ ਤੇ ਖੜ੍ਹ ਕੇ ਗੱਲ ਕੀਤੀ ਹੈ। ਮੈਂ ਫਿਰ ਵੀ ਕਲੀਅਰ ਕਰ ਦੇਣਾ ਵੀ ਜਿਹੜੇ ਵੀ ਪ੍ਰਵਾਸੀ ਸਾਡੇ ਪੰਜਾਬ ਵਿੱਚ ਕੰਮ ਧੰਦੇ ਲਈ ਆਉਂਦੇ ਆ, ਉਹਨਾਂ ਦਾ ਰੋਜ਼ਗਾਰ ਹੈ, ਆਉਣ ਉਹ ਜੀ ਸਦਕੇ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਨਾ ਪੰਜਾਬ ਦੇ ਲੋਕ ਰੋਕਦੇ। ਜਿਹੜੇ ਸਾਡੇ ਕਿਸਾਨ ਨੇ, ਉਹਨਾਂ ਨੇ ਵੀ ਖੇਤੀ ਦੇ ਵਿੱਚ, ਭਾਵੇਂ ਉਹ ਹਾੜ੍ਹੀ ਹੋਵੇ, ਸਾਉਣੀ ਹੋਵੇ, ਯਾਨੀ ਕਿ ਝੋਨਾ ਕਣਕ ਦੇ ਵਿੱਚ ਉਹਨਾਂ ਤੋਂ ਕੰਮ ਲੈਣਾ। ਔਰ ਬਹੁਤ ਵੱਡੀਆਂ ਵੱਡੀਆਂ ਫੈਕਟਰੀਆਂ ਜਿਹੜੀਆਂ ਨੇ ਪੰਜਾਬ ਦੇ ਵਿੱਚ, ਉਹਨਾਂ ਦੇ ਵਿੱਚ ਇਹ ਪ੍ਰਵਾਸੀ ਮਜ਼ਦੂਰ ਕੰਮ ਕਰਦੇ ਆ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਜਦੋਂ ਅਸੀਂ ਆਪਣਿਆਂ ਬਾਰੇ ਸੋਚਦੇ ਹਾਂ, ਉਦੋਂ ਸਾਨੂੰ ਇਹ ਲੱਗਦਾ ਹੈ ਵੀ ਕਿਤੇ ਇਹੀ ਰਵੱਈਆ ਜਿਹੜੇ ਸਾਡੇ ਲੋਕ ਹੋਰ ਸਟੇਟਾਂ ਵਿੱਚ ਰਹਿੰਦੇ ਨੇ, ਜੇ ਉਹਨਾਂ ਦੇ ਨਾਲ ਹੋਇਆ, ਫਿਰ ਅਸੀਂ ਕੀ ਕਰਾਂਗੇ? ਮੇਰਾ ਅੱਜ ਦੀ ਵੀਡੀਓ ਦਾ ਮਕਸਦ ਇਹ ਹੈ ਕਿ ਜਿਹੜੀ ਕੁੱਟ ਮਾਰ ਵਾਲੀ ਗੱਲ ਹੈ, ਭਈਏ ਭਜਾਓ ਪੰਜਾਬ ਬਚਾਓ, ਇਹ ਨਾਅਰਾ ਕਿਤੇ ਨਾ ਕਿਤੇ ਸਾਡੇ ਲਈ ਵੀ ਨੁਕਸਾਨਦਾਇਕ ਹੋਵੇਗਾ, ਕੋਈ ਦੋ ਰਾਵਾਂ ਨਹੀਂ। ਜਦੋਂ ਤੁਸੀਂ ਖੁੱਲ੍ਹਦਿਲੀ ਨਾਲ ਵੇਖਦੇ ਹੋ, ਉਦੋਂ ਸਾਨੂੰ ਇਹ ਸੋਚਣ ਦੀ ਲੋੜ ਹੈ ਵੀ ਜਿਹੜਾ ਬੰਦਾ ਗਲਤੀ ਕਰਦਾ ਹੈ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਅੱਜ ਇੱਕ ਸੱਜਣ ਨੇ ਟਿੱਪਣੀ ਕੀਤੀ, ਮੈਨੂੰ ਸਪੈਸ਼ਲ ਫੋਨ ਕੀਤਾ ਔਰ ਉਹਨੇ WhatsApp ਤੇ ਮੈਸੇਜ ਲਿਖਿਆ। ਕਈ ਲੋਕ ਇਹ ਕਹਿੰਦੇ ਸੀ ਕਿ ਸਾਡੇ ਪੰਜਾਬੀ ਐਡੀ ਵੱਡੀ ਗਲਤੀ ਨਹੀਂ ਕਰਦੇ। ਵਾਕਈ ਇਹ ਗੱਲ ਮੰਨਣ ਵਿੱਚ ਆਉਂਦੀ ਵੀ ਹੈ ਵੀ ਸਾਡੇ ਪੰਜਾਬੀ ਐਡੀ ਵੱਡੀ ਗਲਤੀ ਨਹੀਂ ਕਰਦੇ। ਪਰ ਜਿਹੜੇ ਸੱਜਣ ਨੇ ਟਿੱਪਣੀ ਕੀਤੀ, ਉਹ ਕਹਿੰਦਾ ਜੀ ਅੱਤਵਾਦ ਵੇਲੇ ਜੋ ਪੁਲਿਸ ਨੇ ਕੀਤਾ ਹੈ, ਉਹ ਤਾਂ ਸਾਡੇ ਆਪਣੇ ਸੀ। ਜਿਹੜੇ ਫੇਕ ਇਨਕਾਊਂਟਰ ਕੀਤੇ ਗਏ, ਥਾਣਿਆਂ ਦੇ ਵਿੱਚ ਜਾ ਕੇ ਸਾਡੀਆਂ ਧੀਆਂ ਭੈਣਾਂ ਦੀ ਬੇਪਤੀ ਕੀਤੀ ਗਈ, ਇੱਜ਼ਤਾਂ ਲੁੱਟੀਆਂ ਗਈਆਂ, ਉਹ ਕੌਣ ਸੀ? ਮਤਲਬ ਹੁਣ ਪੁਲਿਸ ਦੇ ਵਿੱਚ ਜੇ 10% ਉਹ ਅਫਸਰ ਨੇ ਜਿਨ੍ਹਾਂ ਨੇ ਇਹ ਘਿਨਾਉਣੀਆਂ ਹਰਕਤਾਂ ਕੀਤੀਆਂ, ਤਾਂ ਕੀ ਅਸੀਂ ਪੂਰੀ ਪੰਜਾਬ ਪੁਲਿਸ ਨੂੰ ਦੋਸ਼ੀ ਠਹਿਰਾ ਦਈਏ? ਇੱਕ ਥਾਣੇ ਵਿੱਚ ਇੱਕ ਦੋ ਬੰਦੇ, ਦੋ ਚਾਰ ਬੰਦੇ ਕਰਪਟ ਹੋਣਗੇ, ਕਰਪਸ਼ਨ ਕਰਦੇ ਹੋਣਗੇ, ਨਜਾਇਜ਼ ਪਰਚੇ ਪਾਉਂਦੇ ਹੋਣਗੇ, ਪਰ ਕੀ ਪੂਰੇ ਥਾਣੇ ਤੇ ਧੱਬਾ ਲਾ ਦਈਏ? ਇਹ ਗੱਲਾਂ ਸਾਡੇ ਤੇ ਵੀ ਢੁਕਦੀਆਂ ਨੇ। ਗਲਤੀ ਕੋਈ ਵੀ ਕਰ ਸਕਦਾ। ਮੈਂ ਕਹਿੰਦਾ ਜਿਹੜਾ ਬੰਦਾ ਇਹੋ ਜਿਹੀ ਕਰਤੂਤ ਕਰਦਾ, ਜਿਵੇਂ ਉਹ ਭਈਏ ਨੇ ਉਸ ਹਰਵੀਰ ਬੱਚੇ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ, ਗੰਦੀ ਹਰਕਤ ਕਰਤੂਤ ਕੀਤੀ, ਇਹੋ ਜਿਹੇ ਲੋਕਾਂ ਨੂੰ ਚੌਂਕ 'ਚ ਖੜ੍ਹਾ ਕੇ ਭਾਵੇਂ ਤੁਸੀਂ ਗੋਲੀ ਮਾਰ ਦਿਓ, ਤਾਂ ਵੀ ਸਜ਼ਾ ਘੱਟ ਹੈ। ਪਰ ਜਿਹੜੀ ਪੰਜਾਬ ਦੇ ਵਿੱਚ ਹਲਚਲ ਅਸੀਂ ਪੈਦਾ ਕਰ ਦਿੱਤੀ, ਪਿੰਡਾਂ ਦੇ ਵਿੱਚ ਮਤੇ ਪਾਉਣੇ ਸ਼ੁਰੂ ਕਰ ਦਿੱਤੇ, ਇਹ ਗੱਲ ਹੁਣ ਮੈਂ ਆਪਣੇ ਵੱਲੋਂ ਕਹਿਣ ਲੱਗਾ, ਉਹਦੇ ਥੋੜ੍ਹਾ ਜਿਹਾ ਧਿਆਨ ਕਰਿਓ। ਜਿਹੜੇ ਲੋਕ ਅੱਜ ਮਤੇ ਪਾਉਂਦੇ ਨੇ ਨਾ ਕਿ ਪ੍ਰਵਾਸੀ ਮਜ਼ਦੂਰ ਪੰਜਾਬ ਵਿੱਚ ਰਹਿਣੇ ਨਹੀਂ ਚਾਹੀਦੇ, ਜਦੋਂ ਝੋਨਾ ਲਵਾਉਣਾ ਪਿਆ ਨਾ, ਜਿਹੜੇ ਸਾਡੇ ਪੰਜਾਬੀ ਮਜ਼ਦੂਰ ਨੇ ਪੰਜਾਬ ਦੇ ਵਸਿੰਦੇ, ਜਦੋਂ ਇਹਨਾਂ ਨੇ 4 ਰੁਪਈਏ ਵੱਧ ਮੰਗ ਲਏ ਨਾ ਝੋਨੇ ਦੀ ਲਵਾਈ ਦੇ, ਉਦੋਂ ਦੁਬਾਰਾ ਫੇਰ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਚੇਤੇ ਕਰਾਂਗੇ। ਅਸੀਂ ਆਪਣੇ ਲਈ ਵੀ ਮਤੇ ਪਾਵਾਂਗੇ। ਸਾਡੇ ਘੜੰਮ ਚੌਧਰੀਆਂ ਨੇ ਗੁਰਦੁਆਰਿਆਂ ਦੇ ਵਿੱਚ ਸਾਡੇ ਆਪਣੇ ਪੰਜਾਬੀ ਜਿਹੜੇ ਮਜ਼ਦੂਰ ਨੇ, ਉਹਨਾਂ ਦੇ ਖਿਲਾਫ ਮਤੇ ਪਾਏ ਹੋਏ ਆ।
ਇੰਨੇ ਹਜ਼ਾਰ ਲਵਾਈ ਦਾ ਦੇਵਾਂਗੇ, ਦੋ ਟਾਈਮ ਚਾਹ ਦੇਵਾਂਗੇ, ਰੋਟੀ ਦੇਣੀ ਨਹੀਂ। ਯਾਨੀ ਗੁਰਦੁਆਰਿਆਂ ਵਿੱਚ ਖੜ੍ਹ ਕੇ ਮਤੇ ਪਾਏ ਸੀ। ਅਸੀਂ ਆਪਣੇ ਲਈ ਕਦਰ ਨਾ ਪਹਿਲਾਂ ਕੀਤੀ, ਨਾ ਹੁਣ ਕਰਾਂਗੇ। ਜਦੋਂ ਸਾਨੂੰ ਮਜ਼ਦੂਰ ਨਾ ਮਿਲੇ ਕਣਕ ਦੀ ਵਢਾਈ ਵਾਸਤੇ, ਝੋਨੇ ਦੀ ਲਵਾਈ ਵਾਸਤੇ, ਉਦੋਂ ਅਸੀਂ ਫੇਰ ਪਿੱਟਾਂਗੇ। ਅਸੀਂ ਫੇਰ ਕਹਿਣਾ ਸਾਨੂੰ ਪ੍ਰਵਾਸੀ ਚਾਹੀਦੇ। ਹੁਣ 10-20 ਦਿਨ ਇਹ ਜਿਹੜਾ ਰੌਲਾ ਪਾਉਣਾ ਹੈ, ਸਾਰਿਆਂ ਨੇ ਪਾ ਕੇ ਬਹਿ ਜਾਣਾ। ਸੋਸ਼ਲ ਮੀਡੀਆ ਤੇ ਵੱਡੀਆਂ ਵੱਡੀਆਂ ਸੁਰਖੀਆਂ ਬਣ ਜਾਣੀਆਂ ਨੇ, ਫਲਾਣੇ ਥਾਂ ਭਈਏ ਨੇ ਪੱਗ ਲਾਹਤੀ, ਫਲਾਣੇ ਥਾਂ ਭਈਏ ਨੇ ਆਹ ਕਰਤਾ, ਫਲਾਣੇ ਥਾਂ ਭਈਆ ਮਾਰਤਾ, ਫਲਾਣੇ ਥਾਂ ਸਾਡਾ ਪੰਜਾਬੀ ਮਾਰਤਾ। ਇਹਦਾ ਰੌਲਾ ਰੱਟਾ ਪਾ ਕੇ ਬਹਿ ਜਾਣਾ। ਮੈਂ ਲਾਸਟ ਵਿੱਚ ਬੇਨਤੀ ਕਰਨੀ ਹੈ ਵੀ ਜਿਹੜਾ ਬੰਦਾ ਕੋਈ ਇਹੋ ਜਿਹੀ ਗਲਤੀ ਕਰਦਾ, ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਮਿਲਣੀ ਚਾਹੀਦੀ। ਪਰ ਜਿਹੜਾ ਪੰਜਾਬ ਦਾ ਮਾਹੌਲ ਹੈ ਨਾ, ਉਹਨੂੰ ਖਰਾਬ ਨਾ ਕਰੋ। ਕੋਈ ਸ਼ਰਾਰਤੀ ਅਨਸਰ ਹੈਗੇ ਆ ਜਿਹੜੇ, ਅਸੀਂ ਤਾਂ ਜੀ ਡਾਂਗ ਖੜਕਾਵਾਂਗੇ, ਅਸੀਂ ਤਾਂ ਸ੍ਰੀ ਸਾਹਿਬ ਦੇ ਨਾਲ ਵੱਢਾਂਗੇ, ਅਸੀਂ ਤਾਂ ਇਹਨਾਂ ਨੂੰ ਕੁੱਟ ਕੇ ਭਜਾਵਾਂਗੇ। ਮੈਂ ਕਹਿੰਦਾ ਕੁੱਟ ਕੇ ਭਜਾਓ। ਜਿਸ ਪਰਿਵਾਰ ਦੇ ਵਿੱਚ ਇੱਕ ਬੰਦਾ ਗਲਤੀ ਕਰਦਾ, ਮੰਨ ਲਓ ਪ੍ਰਵਾਸੀ ਪਰਿਵਾਰ ਪੰਜਾਬ ਵਿੱਚ ਰਹਿੰਦਾ ਹੈ, ਜੇ ਉਹ ਪਰਿਵਾਰ ਦਾ ਕੋਈ ਬੰਦਾ ਗਲਤੀ ਕਰਦਾ ਹੈ, ਤਾਂ ਉਹਨੂੰ ਪੂਰੇ ਪਰਿਵਾਰ ਨੂੰ ਤੁਸੀਂ ਜੁੱਲੀ ਬਿਸਤਰਾ ਚੁਕਾਓ, ਟ੍ਰੇਨ ਚੜ੍ਹਾ ਦਿਓ ਵੀ ਚੱਲ ਸਾਡਾ ਪੰਜਾਬ ਜਿੱਥੇ ਰਹਿੰਦਾ, ਇਹ ਘਰ ਖਾਲੀ ਕਰ, ਪੰਜਾਬ ਵਿੱਚ ਮੁੜ ਕੇ ਦਿਸਣਾ ਨਹੀਂ ਚਾਹੀਦਾ। ਕੋਈ ਢੰਗ ਤਰੀਕਾ ਹੋਣਾ ਚਾਹੀਦਾ, ਪਰ ਇੱਦਾਂ ਹੁੱਲੜਬਾਜ਼ੀ ਨਾ ਮਚਾਓ, ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਇੱਕ ਪਤੇ ਦੀ ਗੱਲ ਦੱਸਣ ਲੱਗਾ, ਜਿਹੜੇ ਵੱਡੇ ਸਿਰਾਂ ਵਾਲੇ ਰਾਜਨੀਤਿਕ ਲੋਕ ਨੇ ਨਾ, ਉਹ ਚਾਹੁੰਦੇ ਨੇ ਕਿ ਪੰਜਾਬ ਦਾ ਮਾਹੌਲ ਵੱਧ ਤੋਂ ਵੱਧ ਖਰਾਬ ਕੀਤਾ ਜਾਵੇ ਤੇ ਫਿਰ ਸਾਨੂੰ ਮੌਕਾ ਮਿਲੇ, ਕੋਈ ਇਹੋ ਜਿਹਾ ਐਕਸ਼ਨ ਕਰੀਏ, ਐਮਰਜੈਂਸੀ ਲੱਗ ਜੇ, ਪੰਜਾਬ ਦੀ ਸਰਕਾਰ ਨੂੰ ਅਸੀਂ ਨਾਕਾਮ ਕਹਿ ਦਈਏ, ਪੰਜਾਬ ਦੀਆਂ ਸਿਆਸੀ ਧਿਰਾਂ ਜਿਹੜੀਆਂ ਹੈਗੀਆਂ ਨੇ, ਵਿਰੋਧੀ ਪਾਰਟੀਆਂ ਜਿਹੜੀਆਂ ਨੇ, ਉਹਨਾਂ ਨੂੰ ਮੌਕਾ ਮਿਲ ਜੇ। ਇਹ ਜਾਣਬੁੱਝ ਕੇ ਇਹੋ ਜਿਹੀਆਂ ਘਾੜਤਾਂ ਘੜੀਆਂ ਜਾਂਦੀਆਂ ਨੇ। ਅਸੀਂ ਪੰਜਾਬ ਦੇ ਲੋਕ ਖੁੱਲ੍ਹੇ ਦਿਲ ਵਾਲੇ ਹਾਂ, ਕੋਈ ਗੱਲ ਨਹੀਂ, ਜਿਹਨੇ ਵੀ ਗਲਤੀ ਕੀਤੀ ਹੈ ਉਹਨੂੰ ਸਜ਼ਾ ਦਿਓ, ਪਰ ਪੰਜਾਬ ਦਾ ਮਾਹੌਲ ਵੀ ਥੋੜ੍ਹਾ ਜਿਹਾ ਸ਼ਾਂਤ ਰੱਖੋ, ਖਰਾਬ ਨਾ ਕਰੋ, ਇਹ ਜ਼ਰੂਰੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।